ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਵੀਰਾਂ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ ਤੇ ਸਵੇਰ ਦੇ ਵੱਜ ਗਏ ਆ 9:30, 10 ਹੋ ਗਏ ਆ, 9:30 ਹੋ ਗਏ ਜਾਂ 10 ਹੋ ਵੱਜ ਗਏ ਆ, ਇੰਨਾ ਕੁ ਟਾਈਮ ਹੋ ਗਿਆ। ਇੰਨੇ ਵਜੇ ਕਰਤਾ ਵਲੌਗ ਸਟਾਰਟ ਆਪਾਂ ਤੇ ਆਪਣੇ ਪਾਰਟਨਰ ਹਜੇ ਨਹੀਂ ਆਏਗੇ। ਤੇ ਕਬੂਤਰ ਆਪਾਂ ਛੱਡੇ ਵੇ ਆ 7 ਵਜੇ ਦੇ। ਲਾਲ ਘੰਡ ਕਾਲਾ ਡੰਡਾ ਆ ਚੱਲੀ, ਤੈਨੂੰ ਵਿਖਾ ਦਿੰਨੇ ਆ। ਕਾਲੀ ਬਗਲ ਕਾਲਾ ਡੰਡਾ ਆ ਚੱਲੀ। ਆ ਗਈ। ਦੋ ਛੇ ਛੱਡੇ ਵੇ ਆ, ਛੇ ਖਣੀ ਸੱਤ ਆ। ਇੱਕ ਛੱਡੇ ਲਾਲ ਘੰਡ ਕਾਲਾ ਡੂਸਾ ਇੱਕ, ਇੱਕ ਕਾਲੀ ਬਗਲ ਕਾਲਾ ਡੰਡਾ ਦੋ, ਇੱਕ ਲਾਲ ਘੰਡ ਕਾਲਾ ਡੰਡਾ ਆ ਚੱਲੀ ਤਿੰਨ, ਤੇ ਇੱਕ ਦੋ ਛੱਡੇ ਕਾਲੀ ਪੂਛਾਂ ਵਾਲੇ ਚਾਰ ਤੇ ਪੰਜ, ਇੱਕ ਛੱਡੇ ਕਾਲੀ ਪੂਛ ਲਾਲ ਡੰਡਾ ਛੇ, ਤੇ ਇੱਕ ਕੱਲੀ ਕਾਲੀ ਕਾਂਤ ਸੱਤ। ਸੱਤ ਕਬੂਤਰੀਆਂ ਛੱਡੀਆਂ ਹੋਈਆਂ ਤੇ ਦੋ ਕਬੂਤਰੀਆਂ ਨੀਵਾਂ ਫਿਰਦੀਆਂ, ਬਾਕੀ ਉੱਚੀਆਂ ਫਿਰਦੀਆਂ। ਇੱਕ ਆ ਚੱਲੀ, ਆਹ ਚੱਲੀ। ਇੱਕ ਆ ਗਈ ਤੇ ਬਾਕੀ ਪੰਜ ਉੱਚੇ ਆ। ਆਹ ਫਿਰਦੇ ਪੰਜ, ਆਹ ਉੱਚੇ ਆ, ਦਿਸਣੇ ਨਹੀਂਗੇ। ਬਾਕੀ ਓਕੇ ਰਿਪੋਰਟਾਂ ਤੇ ਕੇਰਾਂ ਵਲੌਗ ਦੀ ਸਟਾਰਟਿੰਗ ਕਰਤੀ ਆ ਤੇ ਚੋਬਰ ਵੀ ਆਉਣ ਵਾਲੇ ਅਜੇ ਆਏ ਨਹੀਂਗੇ। ਲਓ ਜੀ, ਸੁੱਕੀਆਂ ਕਬੂਤਰੀਆਂ, ਘੰਡ ਡੰਡੇ ਵਾਲੀ, ਪੂਛ ਡੰਡੇ ਵਾਲੀ ਤੇ ਇੱਕ ਇੱਧਰ ਬੈਠੀ ਕਾਲੀ ਬਗਲ ਵਾਲੀ। ਜਿਵੇਂ ਸੁੱਕੀਆਂ ਕਬੂਤਰੀਆਂ ਬਹਿ ਗਈਆਂ, ਬਹੁਤ ਜ਼ੋਰ ਲਾਇਆ ਹੈਗਾ, ਚੰਗੀਆਂ ਉੱਡੀਆਂ ਅੱਜ ਮਿੱਤਰੋ ਇਹ ਬੈਠ ਗਈਆਂ ਜੀ। ਇਹ ਤਾਂ ਓਕੇ ਹੋ ਗਈਆਂ ਰਿਪੋਰਟਾਂ, ਬਾਕੀ ਫਿਰਦੇ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, 1 ਵੱਜ ਗਿਆ, ਕਬੂਤਰ ਆ ਗਏ ਨੀਵੇਂ ਤੇ ਮੈਨੂੰ ਥੋੜ੍ਹਾ ਖੇਤ ਕੰਮ ਸੀ, ਮੈਂ ਖੇਤ ਜਾ ਕੇ ਆਇਆ ਤੇ ਦੋ ਤਿੰਨ ਕਬੂਤਰ ਬਹਿ ਗਏ ਆ ਤੇ ਆ ਪੰਜ ਛੇ ਕਬੂਤਰ ਰਹਿ ਗਏ ਆ। ਦੋ ਤਿੰਨ ਉੱਚੇ ਆ, ਚਾਰ ਕੁ ਨੀਵੇਂ ਫਿਰਦੇ ਆ। ਆ ਗਏ ਤਿੰਨ ਤਾਂ, ਤੇ ਚੌਥਾ ਕਬੂਤਰ ਆ ਆਉਂਦਾ ਕਾਲੀ ਪੂਛ ਵਾਲਾ, ਇਹ ਤਾਂ ਬੈਠੂਗਾ। ਇਹ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਬਹਿ ਜਾ, ਬਹਿ ਜਾ, ਬਹਿ ਗਿਆ ਜੀ। ਇਹ ਕਿੰਨਾ ਖਿੱਲਰ ਕੇ ਬੈਠਾ ਕਬੂਤਰ, ਜ਼ੋਰ ਲਾ ਕੇ ਬੈਠਾ। 43 ਡਿਗਰੀ ਆ ਮਿੱਤਰੋ ਅੱਜ। ਆ ਰਹਿ ਗਈ ਦੋ, ਉਹ ਖੜੇ ਉੱਚੇ ਦੋ ਆ ਚੱਲੇ, ਇੱਕ ਲੰਘ ਗਿਆ ਇੱਧਰ ਦੀ, ਇੱਕ ਬਹਿ ਗਿਆ, ਇਹਨੂੰ ਆਪਾਂ ਤਾੜ ਦਿੰਨੇ ਆ। ਆਹ ਲੱਗ ਪਏ ਘੁੱਗਣ ਫੇਰ ਤਾਂਹ ਵਾਲਿਆਂ ਨੂੰ ਵੇਖ ਕੇ।
ਚੱਕੋ ਜੀ, ਮਾਰਨ ਲੱਗ ਪਈ ਕਾਂ ਦਾ ਵੀ ਚੱਕਰ, ਮਗਰੇ ਪੂਛ ਡੰਡੇ ਵਾਲਾ ਤਾੜਤਾ ਜੀ ਕਾਲੀ ਪੂਛ ਵਾਲਾ। ਵੈਸੇ ਜ਼ੋਰ ਲੱਗਾ ਪਰ ਇੰਨਾ ਨਹੀਂ ਲੱਗਾ ਗਾ, ਸੈੱਟ ਬਹਿ ਗਿਆ। ਓਕੇ ਹੋ ਗਈਆਂ ਰਿਪੋਰਟਾਂ ਜੀ। ਬਾਕੀ ਤੁਹਾਨੂੰ ਨਦੀ ਨਿਗਾਹ ਮਰਾ ਦੇਣੇ ਫੇਰ। ਘਾਂਟੂਸੇ ਵਾਲੀ ਬਹਿ ਗਈ ਸ਼ਾਖੀ ਜੀ, ਜਮਾਂ ਸੁੱਕੀ ਕਬੂਤਰੀ, ਪਾਣੀ ਵਾਲੇ ਕਬੂਤਰ ਅੱਧੇ ਪਾਤੇ ਨੇ ਪਿੰਡ ਦੇ ਵੀ। ਵੇਖ ਜ਼ੋਰ ਲੱਗਾ। ਇਹ ਹੈਗੀ ਪਿਛਲੇ ਸਾਲ ਦੀ ਆਪਣੀ ਕਬੂਤਰੀ, ਬਹੁਤ ਜ਼ੋਰ ਲਾਉਂਦੀ ਹੈ ਵੀ ਯਾਰ, ਸੁੱਕੀ ਕਬੂਤਰੀ ਹਜੇ ਇਹ। ਬੱਤੀ ਮਾਰ ਦਿਓ ਜੀ ਕਬੂਤਰਾਂ ਦੇ ਸੰਘ 'ਚ, ਗਿੱਲਾ ਕਰ ਦਈਏ ਥੋੜ੍ਹਾ ਥੋੜ੍ਹਾ। ਇਹ ਜਿਹੜੀ ਕਬੂਤਰੀ ਜ਼ੋਰ ਲਾ ਕੇ ਬੈਠੀ ਆ ਤੇ ਇਹਦੇ ਨਾਲ ਸੰਘ ਵੀ ਗਿੱਲਾ ਹੋ ਜਾਣਾ। ਵੇਖੋ ਪਾਣੀ ਨੂੰ ਵੇਂਹਦੀ ਇਹ। ਥੋੜ੍ਹਾ ਪਾਣੀ ਪਿਆ ਦਿੰਦੇ ਆ ਬੱਤੀ ਮਾਰ ਕੇ। ਵੇਖੋ ਇਹ ਆਉਂਦੀ, ਆਹ ਵੇਖ ਆਉਂਦੀ। ਪਹਿਲਾਂ ਪਹਿਲਾਂ ਬੱਤੀ ਮਾਰ ਦਿੰਦੇ ਆ ਸੰਘ 'ਚ ਆਪਾਂ ਇਹਦੇ, ਤੇ ਬਾਅਦ 'ਚ ਪਾਣੀ ਪਿਆ ਦਾਂਗੇ ਥੋੜ੍ਹਾ ਥੋੜ੍ਹਾ ਜਮਾਂ, ਸੰਘ ਹੀ ਗਿੱਲਾ ਕਰਨਾ। ਲਓ ਜੀ, ਫਿਰਦੇ ਬਾਕੀ ਕਬੂਤਰ। ਇੱਕ ਉਹ ਆਉਂਦਾ ਟਾਵਰ ਕੋਲ ਨਿੰਮ ਉੱਤੋਂ ਦੀ, ਇੱਕ ਆ ਗਿਆ ਛਤਰੀ ਉੱਤੋਂ ਦੀ, ਇਹ ਆ ਗਿਆ ਜੀ। ਇਹ ਕਬੂਤਰੀ ਕਾਲੀ ਪੂਛ ਵਾਲੀ, ਬਾਕੀ ਉੱਚੇ ਹੋਣਗੇ। ਤੇ ਬੱਤੀ ਬੁੱਤੀ ਮਾਰਤੀ ਆਪਾਂ ਇਹਨਾਂ ਦੇ। ਪਾਣੀ ਪਿਆ ਦਈਏ ਜੀ ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਨੂੰ। ਬਾਹਲਾ ਨਾ ਪੀਓ ਜੀ ਮਿੱਤਰੋ, ਥੋੜ੍ਹਾ ਥੋੜ੍ਹਾ ਪੀ ਲਓ। ਚੱਕ ਬਸ ਬਈ, ਬਹੁਤ ਇੰਨਾ। ਆ ਵੇਖ ਵਿਚਾਰੀ ਆਉਂਦੀ ਪਾਣੀ ਨੂੰ। ਆਇਓ ਜੀ, ਤੁਸੀਂ ਪੀ ਲਓ, ਪਰ ਬਾਹਲਾ ਨਹੀਂ ਪੀਣਾ ਤੂੰ, ਮੁੜ ਖਿੱਚਣਾ ਵੀ ਹੈ ਤੂੰ ਪਾਣੀ। ਚੱਕ ਬਸ, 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 ਬਸ। ਤੋ ਤੁਸੀਂ ਬਸ, ਬਸ, ਬਸ। ਓਏ ਬਸ, ਧੱਕਾ ਹੀ ਕਰ ਗਏ ਬੇਲੀਓ। ਥੋੜ੍ਹਾ ਜਿਹਾ ਰਹਿ ਗਿਆ ਕਬੂਤਰੀ ਨੂੰ ਯਾਰ, ਪਰਲੀ ਨੂੰ ਵੀ ਪਿਆ ਦਿੰਦੇ ਪੂਛ। ਰੱਖਤਾ ਜੀ ਪਾਣੀ ਤਾਂ ਪਿਆ ਕੇ ਆਪਾਂ। ਵੇਖ ਲਓ ਸੈੱਟ ਵੈਟ ਹੋ ਗਈ ਨਾ ਪਾਣੀ ਨਾਲ ਕਬੂਤਰੀ। ਚੱਕ ਕੇ ਇਹਨੂੰ ਵੀ ਪਿਆਤਾ ਪਾਣੀ, ਸਾਰਿਆਂ ਨੂੰ ਪਿਆਤਾ ਜੀ, ਲਾ ਕੇ ਜਿੰਦਰਾ। ਥੱਲੇ ਵੀ ਸੈੱਟ ਵੈਟ ਹੋਇਆ ਬੈਠਾ। ਓਕੇ ਦੀਆਂ ਰਿਪੋਰਟਾਂ ਜਮਾਂ ਜੀ। ਜਾਨਵਰ ਕਿੱਧਰ ਗਏ? ਜਾਨਵਰ, ਜਾਨਵਰ, ਜਾਨਵਰ। ਉਹ ਫਿਰਦੇ ਜੀ ਰੱਬ 'ਚ ਵੜੇ। ਉਹ ਚੱਲਿਆ ਇੱਕ ਬਾਜ ਕੋਲ ਦੀ, ਉਹ ਚੱਲਿਆ ਖੰਭ ਕੋਲ ਦੀ। ਦੂਜੇ, ਦੂਜੇ ਕਿੱਧਰ ਗਏ ਦੂਜੇ? ਆਹ ਆਉਂਦਾ ਜੀ ਇੱਕ ਪੂਛ ਡੰਡੇ ਵਾਲਾ ਇਹ। ਹੋਰ ਇੱਕ ਆ ਗਿਆ ਜੀ, ਉਹ ਲੰਘ ਗਿਆ। ਆਹ ਚੱਲਿਆ ਕਾਂ ਵਾਲੀ ਕਬੂਤਰੀ ਆ ਇਹ। ਚੱਲ ਚੱਲ ਚੱਲ, ਗਏ ਜੀ। ਲਓ ਜੀ, ਕਬੂਤਰ ਮੈਂ ਬਦਾਮ ਵੀ ਦੇਤੇ ਤੇ ਜਿਹੜੇ ਤਿੰਨ ਰਹਿ ਗਏ ਸੀਗੇ ਉਹ ਵੀ ਕਬੂਤਰ ਬਹਿ ਗਏ ਆ। ਉਧਰੋਂ ਰਹਿ ਗਏ ਸੀ ਇੱਕ ਤਾਂ ਲਾਲ ਡੰਡਾ ਕਾਲੀ ਪੂਛ ਕਬੂਤਰ, ਉਹ ਅੱਜ ਤਾਂ ਬੈਠਾ ਹੋਣਾ, ਤੇ ਇੱਕ ਰਹਿ ਗਿਆ ਸੀ, ਰੱਬ ਤੇਰਾ ਭਲਾ ਕਰੇ, ਕਾਲੀ ਕੰਦ ਵਾਲੀ ਕਬੂਤਰੀ, ਉਹ ਇੱਥੇ ਬੈਠੀ ਆ, ਰਹਿ ਗਈ ਸੀ ਆਹ ਵਾਲੀ। ਤੇ ਇੱਕ ਰਹਿ ਗਈ ਸੀ ਪਿੱਛੋਂ ਆਹ ਕਬੂਤਰੀ ਕਾਲੀ ਪੂਛ ਵਾਲੀ। ਬਹੁਤ ਜ਼ੋਰ ਲਾਉਂਦੀਆਂ ਨੇ ਕਬੂਤਰੀਆਂ, ਤੇ ਆਹ ਕਬੂਤਰੀ ਜ਼ੋਰ ਲਾਇਆ ਸੀ ਅੱਜ। ਓਕੇ ਉਹਨਾਂ ਰਿਪੋਰਟਾਂ, ਦਾਣੇ ਪਾਤੇ, ਪਾਣੀ ਪਾਤਾ ਤੇ ਬਦਾਮ ਦੇਤੇ ਤੇ ਜਮਾਂ ਵਿਹਲੇ। ਤੇ ਕੋਈ ਸਾਹਿਬ ਆ ਗਏ ਆ ਦੁਪਹਿਰੇ। ਆਪਾਂ ਪਾਣੀ ਪੀਣਾ ਤੇ ਲੱਗਦੀ ਆ ਹੈ,
ਲਿਆਊਗਾ।
ਤੇ ਲੱਗਦੀ ਆ ਝਾਈ ਮੂੰਹ ਕਰਦਾ।
ਨਹੀਂ। ਆਹੋ ਲਿਆ।
ਇਹ ਫਰੀਦਕੋਟ ਗਏ ਅਜੇ ਨੂੰ ਐ ਚੰਗਾ ਜਲੂਸ ਕਢਾ ਕੇ ਲਿਆਂਦਾ ਇਹਨੇ ਅੱਜ।
ਬੰਦਾ ਟੱਕਰਿਆ ਨਹੀਂ।
ਫਰੀਦਕੋਟ ਨਹੀਂ
ਹਾਂ,
ਹਾਂ, ਟੱਕਰਿਆ ਨੀ ਬੰਦਾ।
ਗੈਂਗਸਟਰ ਬਣ ਗਿਆ ਸੀਗੇ, ਬਣ ਗਿਆ ਸੀਗਾ।
ਬਣ ਗਿਆ ਜੀ।
ਧਮਕੀ ਦੇ ਕਿੰਨੇ ਪੈਸੇ ਲੈਣਾ?
ਧਮਕੀ ਦਾ ਜ਼ੀਰੋ ਵੀ ਨਹੀਂ।
ਧਮਕੀ ਦੇ 1000 1000 ਰੁਪਇਆ ਲਿਆ ਇਹਨੇ।
1000 ਰੁਪਏ ਲਿਆ ਧਮਕੀ ਦਾ, ਤੇ ਕੁੱਟ ਕਟਾਉਣ ਦੇ
ਹਾਂ, ਕੁੱਟ ਕਟਾਉਣ ਤੇ 5000, ਮਾਰਨ ਸਿੱਧਾ ਤਾਂ ਹੀ ਜਾਊਗਾ।
ਤੇ ਮਾਰਨ ਦੇ।
ਉਹਦੇ ਕਾਹਦੇ ਮਿਲਨੇ ਆ।
ਤੇ ਜੇ ਅੱਗੋਂ ਤੈਨੂੰ ਫੜ ਲੈਂਦੀ ਹੋਈ
ਫੜ ਲੈਂਦੇ, ਮੁਕੱਦਰਾਂ ਦੀ ਖੇਡ ਆ।
ਹੈਂ।
ਮੁਕੱਦਰਾਂ ਦੀ ਖੇਡ।
ਉਹ ਕਬੂਤਰੀ ਲਾਉ ਚੜ ਗਈ, ਚੜ ਗਈ।
ਜਾ ਲਿਆ ਪਾਣੀ,
ਆਹ ਕਬੂਤਰ ਬੱਧੇ ਵੇ ਆ, 2 ਮਿੰਟ ਘਰ ਕਮੈਂਟਰੀ ਕਰਦੇ ਹੁਣ, ਕਮੈਂਟਰੀ ਕਰਦੇ ਹੱਥ ਵਾਲੀ।
ਜਾ ਪਾਣੀ ਲਿਆ ਫਿਰ। ਪਾਣੀ ਲਿਆ।
ਇਹ ਲੱਗੀ ਆ
ਹੋਰ ਕਾਲੀ ਵੀਡੀਓ ਬਣਦੀ। ਹਾਂਜੀ ਮਿੱਤਰੋ, ਆਪਾਂ ਆ ਗਏ ਆ ਬਾਈ ਯਾਰ ਕੋਲੇ, ਕਬੂਤਰ ਲਾਦ ਕੋਲੇ। ਆ ਆਪਣਾ ਗੁਰੂ ਇੱਕ ਉਸਤਾਦ ਚੇਲਾ ਆਪਣਾ, ਆ ਚੇਲਾ ਮੇਰਾ ਪੱਕਾ ਚੰਡਿਆ ਆ। ਜਿਹੜਾ ਕਬੂਤਰ ਕਹਾਂਗਾ ਉਹੀ ਡਾਉਣਾ ਇਹਨੇ।
ਜਿਹੜਾ ਫੜਨਾ ਉਹ ਹੀ ਇਹਨੇ ਲਾਉਣਾ।
ਹਾਂ, ਜਿਹੜਾ ਫੜਨਾ ਤੇ ਉਹੀ ਇਹਨੇ ਡਾਉਣਾ ਵਾਰਾ।
ਵਾਰਾ ਤਾਂ ਐ ਪੈਂਦਾ ਜਿਵੇਂ ਕੁਕੜੀ ਖੰਗਾਰਨ
ਲੋ ਜੀ, ਆਹ ਪਾਏ ਪਏ ਜਾਲ ਚ ਕਬੂਤਰ ਨਵੇਂ, ਕੱਲ ਨੂੰ ਡਾਵਾਂਗੇ ਇਹਨਾਂ ਚੋਂ ਤਿੰਨ ਚਾਰ।
ਫੜ ਲਿਆ ਚ
ਕੱਲ ਨੂੰ ਕਬੂਤਰ ਬਹੁਤ ਕੱਢਣ ਵਾਲੇ ਪਏ ਵਿੱਚ ਪਿੰਜਰਿਆਂ ਦੇ। ਆਵੇ ਕਬੂਤਰ ਕਬੂਤਰੀਆਂ ਸਭ ਡਾਵਾਂਗੇ ਕੱਲ ਨੂੰ, ਲਾਵਾਂਗੇ ਰੀਝਾਂ ਨਵਿਆਂ ਦੀਆਂ।
ਪਰਲੇ ਤੇ ਫਿਰਦੇ ਆ।
ਉਹ ਬੱਚੇ ਬੈਠੇ ਦੋ ਪਰਲੀ ਛਤਰੀ ਤੇ। ਆ ਇਧਰ ਵੱਡੇ ਕਬੂਤਰਾਂ ਦੇ ਖੁੱਡੇ ਆ, ਇਧਰ ਉੱਡਣ ਵਾਲਿਆਂ ਦੇ ਕਬੂਤਰਾਂ ਦੇ ਖੁੱਡੇ, ਪਰੇ ਬੱਚਿਆਂ ਵਾਲਿਆਂ ਦੇ।
ਉੱਠ ਕੇ ਬਾਹਰ
ਸਭ ਕਬੂਤਰ ਆਪਾਂ ਛੱਡਾਂਗੇ, ਬਾਜ਼ੀਆਂ ਬੂਜ਼ੀਆਂ ਛੱਡਾਂਗੇ, 3200 ਵਾਲੀ ਬੁਰਜ ਛੱਡਾਂਗੇ। ਹਾਂਜੀ ਮਿੱਤਰੋ, ਤੇ ਬਾਜ ਨੂੰ ਲੈ ਕੇ ਖੇਤ।
ਕਿੱਥੇ ਆਣਾ ਏ? ਬਾਈ ਨੂੰ ਲੈ ਜਾਣਾ ਖੇਡ ਜਾਣਾ ਵਾ।
ਹਾਂ,
ਕਿੰਨਾ ਟਾਈਮ ਹੋ ਗਿਆ ਇਹਨੂੰ ਹਨਾ?
ਉਹਨੂੰ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਨਾ।
ਹਾਂ, ਅੱਜ ਕਢਾਉਣੇ ਬਿੱਠਾਂ।
ਦੋਵਾਂ ਤੋਂ ਜ਼ਿਆਦੇ ਹੋ ਗਏ ਯਾਰ।
ਚੱਲ ਯਾਰ,
ਜਾਣਾ ਹੀ ਜਾਣਾ।
ਹੋਰ।
5-5 ਮਹੀਨੇ ਹੋ ਗਏ ਹੁਣ ਮੇਰੇ ਹਿਸਾਬ।
ਹਾਂ, ਆਪ ਉਹਨੇ ਲੈ ਗਏ ਸ਼ਿਮਲਾ ਜਦੋਂ ਲੈ ਗਏ ਸੀਗੇ ਹਨਾ।
ਕਢਾਉਣਾ। ਹਾਂ
ਹਾਂ, ਤੇ 4 ਮਹੀਨੇ ਤਾਂ ਮੈਨੂੰ ਹੀ ਇੱਥੇ ਹੋ ਗਏ
ਹਾਂ, 4
ਹਾਂ,
ਗੱਠਾਂ ਵੇਲਿਆਂ ਤੋਂ ਲੱਗਿਆ ਨੂੰ।
ਮਹੀਨੇ ਕਿੰਨੇ ਪੈਸੇ ਬਣ ਗਏ?
4 ਮਹੀਨਿਆਂ ਦਾ ਤੂੰ ਲਾ ਲਾ ਵੀ ਕਿੰਨੇ ਬਣ ਗਏ ਹੋਣੇ, 400 ਦੇ 450 ਦੇ ਹਿਸਾਬ ਨਾਲ ਲਾ ਤੂੰ, ਲਾ ਲਾ ਕਿੰਨੇ ਪੈਸੇ ਬਣ ਗਏ।
ਤੇ ਲਾਏ ਕਿੱਥੇ ਆ?
ਲਾ ਦੇ ਐਂ ਲਾ ਦੇ।
ਦੱਸ ਨੌਲੇਜ ਦੇ ਇੱਧਰ, ਪੈਸੇ ਦੀ ਨੌਲੇਜ ਦੇ।
ਨੌਲੇਜ ਦੇ ਲਾਏ ਕਿੱਥੇ ਇਹਨੇ। ਟੈਟੂ ਹੀ ਹੋਣਾ ਹੋ ਰਹੇ
ਟੈਟੂ ਪਵਾਉਣੇ ਆ, ਪਵਾਵਾਂ ਕਬੂਤਰ ਪਵਾਉਣੇ ਹੁਣ ਇੱਥੇ।
ਇਹ ਪਟਾ ਦੇਣਾ
ਨਹੀਂ, ਨਾਲ ਇੱਥੇ ਥੱਲੇ ਹੀ ਐ
ਥੱਲੇ ਹੀ
ਇਹਨੂੰ ਛਤਰੀ ਬਣਾ ਦਿਆਂਗੇ।
ਇੱਥੇ ਸੱਪ।
ਸੱਪ।
ਤੇਰੇ ਭੈੜੀ ਤੇਰੇ ਆ ਕਿੱਧਰ ਜਾਂਦੀ
ਚੱਲ ਓਏ ਯਾਰ, ਲੇਟ ਹੋਈ ਜਾਂਦਾ, ਚੱਲ ਓਏ ਚੱਲ।
ਚੱਲ ਗਏ, ਚੱਲ
ਹਾਂ,
ਪਾਣੀ ਕਿੱਥੋਂ ਭਰਿਆ ਸੀ?
ਥੱਲੋਂ।
ਇੱਥੋਂ ਹੀ ਥੱਲੋਂ ਗੜੇ ਵਰਗਾ ਸੀ, ਇਹਨੂੰ ਪਸੰਦ ਆ ਗਿਆ ਗੜੇ ਵਰਗਾ ਪਾਣੀ।
ਵਾਟਰ ਕੂਲਰ ਚ ਕਾਲੇ ਉਹਦੇ ਚ ਭਰੇ ਅੱਖ
ਆ ਯਾਰ,
ਤੈਨੂੰ ਕਹੀ ਇਹਨੇ ਨਹਾ ਗਿਆ, ਤੇਰੇ ਤੇ ਨਹੀਂ ਪੈਂਦਾ, ਤੇਰੇ ਤੇ ਨਹੀਂ ਪੈਂਦਾ।
ਓਏ ਕੈਮਰੇ ਤੇ ਬਹਿ ਕੇ ਆ ਗਏ
ਯਾਰ ਇੰਦੇ ਮਾਰ ਕੇ ਠੁੰਗੇ। ਚੱਲ
ਠੁੰਗੇ।
ਚੱਲ, ਬਾਏ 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 ਬਾਏ, ਚੱਲ ਓਏ।
ਚੱਲ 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 ਵੀ ਹੱਥ ਨਾ ਕਰੀ, ਹੱਥ ਨਾ ਕਰੀ, ਨਾ ਨਾ।
ਹਾਂਜੀ ਮਿੱਤਰੋ, ਆਪਣਾ ਬਾਜ ਚੱਲਿਆ ਅੱਜ 5-6 ਮਹੀਨਿਆਂ ਦੇ ਨਾਲ। ਆ ਜਾ ਆ ਜਾ, ਬਾਜ ਬਾਜ ਬਾਜ, ਚਿੱਚੀਆਂ ਆਈਆਂ ਨਾ ਮਾਰ, ਇੱਧਰ ਆ ਬਾਜ।
ਆ ਮਾਰ ਕੇ ਚਿੱਚੀ।
ਚੱਲ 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 ਚੱਲ, ਬਾਜ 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 ਬਾਜ, ਆ ਜਾ ਆ ਜਾ, ਬਾਜ ਬਾਜ।
Bye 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 bye.
ਗੁਲਜ਼ਾਰ ਕੋਲ ਜਾ,
ਉਹ ਬੈਠਾ ਕਬੂਤਰ,
ਸਾਡੇ ਕੋਲ
ਆਪਾਂ ਲੈ ਕੇ ਗਏ ਪਰੇ। ਹੋ ਬਹਿ ਗਿਆ ਆਣ ਕੇ। ਆ ਜਾ। ਮੋਟਰਸਾਈਕਲ ਦੇ ਨਾਲ ਚੱਲੂ।
ਆ ਉਹਨਾਂ ਰਾਜੀ ਹੋਣਾ ਚਾਹੀਦਾ ਕਬੂਤਰ ਤਾਂ।
ਚੱਲ
ਚੱਲ ਬਹਿ ਮਗਰ ਚੱਲ ਗਏ, ਪਿੱਠ ਤਾਂ
ਬੈਠ ਤਾਂ ਨਹੀਂ ਮਾਰਦਾ,
ਕੋਈ ਨੀ ਮਾਰ ਦੂਗਾ ਤੇ ਧਰ ਲਾਂਗੇ ਚੱਲ ਕੇ।
ਮਾਰੂਗਾ ਹੀ। ਚਲਾ ਜਾ।
ਪਿਆਰ ਹੀ ਇੰਨਾ ਇਹਦੇ ਨਾਲ, ਮੋਹ ਉੜਦਾ ਹੀ ਜਾਊਗਾ ਨਾਲ।
ਤੇ ਉਹ ਮੋਟਰਸਾਈਕਲ ਆ ਕੇ ਰਹਿਣ ਦੇ ਹੁਣ।
ਚੱਲ ਯਾਰ, ਲਈ ਚੱਲ, ਲਈ ਕੋਹਾਂ ਦਾ ਟਰੈਕਟਰ। ਚੱਲ ਚੱਲ ਚੱਲ, ਲਈ ਚੱਲੀ ਹੁਣ, ਲਈ ਚੱਲ ਅੱਗੇ, ਚੱਲ ਚੱਲੋ।
ਓਏ ਆ ਜਾ।
ਹਾਂਜੀ ਮੈਂ ਯਾਰ, ਚਲੋ ਵੀ, ਚੱਲ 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 ਫਤਿਹ। ਲਓ ਜੀ ਮਿੱਤਰੋ, ਆਪਣਾ ਬਾਜ ਚੱਲਿਆ।
Bye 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 bye
Bye bye bye bye bye bye bye bye bye. ਆ ਜਾ, ਆ ਗਿਆ, ਆ ਗਿਆ। ਚੱਲ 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 ਚੱਲ, ਹੋ ਜੂ ਕੋਠੀ ਨੂੰ ਸਿੱਧਾ। ਚੱਲ ਆ ਗਿਆ।
bye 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 bye.
Bye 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 bye, ਆ ਜਾ ਆ ਜਾ ਆ ਜਾ,
ਉੱਚੀ ਉੱਚੀ। Bye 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 bye.
Bye
Bye ਮਾਰ।
ਬਾਜ, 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 ਬਾਜ।
ਬਾਜ ਮਾਰ।
ਬਾਜ। ਆ ਜਾ। ਬਾਜ, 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 ਬਾਜ।
ਬਾਜ ਮਾਰ ਉੱਚੀ।
ਨਹੀਂ, ਵਾਹਨ ਚ ਬੈਠੂ।
ਨਹੀਂ, ਬਹਿੰਦਾ ਨਹੀਂ ਗਾ ਇਹ। ਆਊ ਆਪਣੇ ਕੋਲ ਜਾਂ ਉੱਥੇ ਜਾਊ ਡੈਡੀ ਕੋਲੇ।
ਬਾਜ, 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 ਬਾਜ।
ਗਿਆ। ਬਾਜ ਮਾਰ ਉੱਚੀ।
ਬਾਜ, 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 ਬਾਜ। ਆ ਜਾ। ਜ਼ੋਰ ਲਾ ਯਾਰ, ਐਨ ਮੁੜ ਪਊਗਾ।
ਨਹੀਂ, ਨਹੀਂ, ਆਊਗਾ, ਇੱਥੇ ਆਉਣਾ।
ਆਓ, ਆ ਗਿਆ।
ਬਾਜ, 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 ਬਾਜ।
ਬਾਜ ਮਾਰ, ਬਾਜ ਮਾਰ।
ਬਾਜ। ਉਰੇ ਫੜਾ, ਮੈਂ ਲਿਆ।
ਓਏ ਕਰ ਜਾ ਯਾਰ, ਆਊਗਾ।
ਬਾਜ, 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 ਬਾਜ। ਓਏ। ਗਿਆ।
ਆ ਗਿਆ, ਆ ਗਿਆ, ਆ ਗਿਆ।
ਬਾਜ ਮਾਰ।
ਬਾਜ, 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 ਬਾਜ।
ਜਾ ਲੈ ਫੜ ਲੈ, ਲੈ ਕੇ ਜਾ।
ਲਿਆ ਯਾਰ, ਪਾਸੇ ਆ ਜਾ ਲੈ ਵੀ ਓਏ।
ਨਹੀਂ, ਜਾ ਹੁਣ ਇਕੱਲਾ ਹੀ।
ਮੈਂ ਨਹੀਂ ਆਂਦਾ।
Bye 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 bye. ਓਏ ਹੌਲੀ ਹੌਲੀ। ਕਿੱਧਰ ਜਾ ਵੜਿਆ ਸੀ ਇਹ?
ਹਾਂਜੀ ਮਿੱਤਰੋ, ਬਾਜ ਆਪਣਾ ਬਹਿ ਗਿਆ ਘਰੇ।
ਇਹ ਸੜਕ ਤੇ ਉੱਡਦਾ, ਪਹੀ ਤੇ ਕਿਤੇ ਉੱਡਿਆ ਨਹੀਂ ਗਾ ਇਹ, ਤਾਂ ਕਰਦਾ ਇਹ ਐਂ।
ਆ ਜਾ। ਹਾਂ, ਠੋਕ ਠੋਕ ਇਹਦੇ।
ਉਹ ਤੇ ਮਿੰਟ ਮਿੰਟ ਬਹਿ ਗਿਆ।
ਪੜਤੀਆਂ।
ਪੜਤੀਆਂ ਹੋਇਆ।
ਹਾਂ। ਜੇ ਘੋੜਾ ਭੱਜ ਕੇ ਆਇਆ ਤੈਨੂੰ ਕਰਾਂ, ਉਵੇਂ ਆਇਆ।
ਧੂੜ ਆਈ ਜਾਂਦਾ, ਚੱਲ ਕੇ ਫੇਰ ਆਈਏ।
ਹਾਂ।
ਚੱਲ ਤੂੰ ਚਲਾ, ਮੈਂ ਬਣਾਉਂਗਾ ਵੀਡੀਓ ਮਗਰੋਂ।
ਆ ਵੇ, ਮੇਰ ਕੀ ਸੀ ਘੋੜਾ।
ਹੌਲੀ, ਐਂ ਕਾਹਤੋਂ ਕਰਦਾ? ਗੁਰੂਆ ਐਂ ਡਰਦਾ ਉਹ। Bye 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 bye. ਨਾ ਹਾਰਨ ਮਾਰ।
ਆ ਜੂਗਾ ਬਾਜ।
ਸਪੈਦੇ ਆ ਵਾਪਸ ਹੋ ਗਏ ਆਪਾਂ। Bye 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 bye. ਨਾ ਨਾ, ਖੜ ਜਾ ਯਾਰ, ਇੱਥੇ ਆ ਜਾਣੇ ਨੇ। ਬੰਦ ਕਰ ਲੈ ਇਹਨੂੰ। Bye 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 bye.
ਆ ਜਾ, ਆ ਜਾ, ਆ ਜਾ।
Bye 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 bye.
ਉਹ ਜਦੋਂ ਸਪੈਦੇ ਤੇ ਲੱਗਾ ਉਹ।
ਸਪੈਦੇ ਤੇ ਨੂੰ ਲੱਗਾ ਉਹ। ਇੱਧਰ ਪਾ ਕੇ ਲਿਆਉਣਾ ਮੈਂ। ਚਾਹ ਜਾਣੀ ਆ, ਬਾਹਰ ਨਾਲ ਤਾਂ ਕਰੀ ਫਿਰਦਾ, ਮੋਟਰਸਾਈਕਲ ਵੇਖ ਬੈਠੇ ਕਿੱਥੇ ਵਿਚਾਰਾ। ਚੂਰ ਲਾ ਗਿਆ ਨਾ।
ਗੁੜਕ ਲੈਣ ਦੇ ਸਿਰ ਤੇ ਬਹਾਲ ਕੇ।
ਆ ਵੇਖ, ਵੇਖ।
ਚਲੋ ਚਲੇ ਗਏ। ਕਿ ਜਾਣਾ ਹੈ ਇਹਨੂੰ?
ਐਂ ਦੀ ਚੱਲਦੇ ਆ, ਪਈ ਜਾਂਦੀ ਆ, ਉਹ ਉੱਥੋਂ ਨਿਕਲ ਜੂਗੀ। ਆਹ ਪਈ ਜਾਂਦੀ ਆ।
ਚਲੋ ਇੱਧਰ ਚੱਲ ਵੜਦੇ ਆ।
ਚਲੋ।
ਲਓ ਜੀ, ਚੱਲੇ ਘਰੇ ਬਾਜ ਨੂੰ। ਬਾਜ ਨੇ ਜੇ 5-6 ਮਹੀਨਿਆਂ ਬਾਅਦ ਕੱਢਿਆ ਨਾ, ਤੇ ਤੰਗ ਕੀਤਾ ਇਹਨੇ। ਇੱਥੇ ਗਾਂਹ ਵਾਲਾ। ਇੱਥੋਂ ਨਹੀਂ ਦਬਦਾ ਇਹ।
ਟਾਈਮ ਆ ਹੋ ਗਿਆ ਨਾ ਕੱਢੇ ਨੂੰ, ਤਾਂ ਤੰਗ ਕਰਦਾ ਇਹ। ਦੇਖੇ ਮੋਟਰਸਾਈਕਲ ਦੌੜਦਾ ਕਿ ਨਹੀਂ ਉੜਦਾ? ਨਹੀਂ ਡਰਿਆ। ਪਹਿਲਾਂ ਡਰ ਜਾਂਦੇ ਹਨਾ, ਹੁਣ ਨਹੀਂ ਡਰਦਾ। ਆ ਗਏ ਜੀ।
ਆ ਗਏ।
ਲਓ ਜੀ, ਤਾੜਨ ਲੱਗ ਪਏ ਕਬੂਤਰ ਜਿਹੜੇ ਥੋੜੇ ਘੱਟ ਪੱਕੇ ਸੀਗੇ। ਇਹ ਵੀ ਕਬੂਤਰੀ ਛੱਡਣੀ ਕੱਲ੍ਹ ਨੂੰ। ਦੋ ਆਹ ਬੰਨੇ ਪਏ ਆ, ਉਹ ਵੀ ਛੱਡਣੇ। ਇਹਨਾਂ ਵੀ ਚਾਰ ਪੰਜ ਨਵੇਂ ਛੱਡਾਂਗੇ। ਤੇ ਤਾੜਨ ਲੱਗੇ ਆਹ ਕਬੂਤਰ ਆ ਤੇ ਆਹ ਕਬੂਤਰੀਆਂ। ਆਹ ਵੀ ਕਬੂਤਰੀ ਆ, ਆਹ ਵੀ ਕਬੂਤਰੀਆਂ।
ਮਾਦੀ ਛੱਡ ਕੇ ਵਿੱਚ।
ਮਾਦੀ ਇਹ ਛੱਡ ਦੇ ਇੱਧਰ ਹੀ, ਇੱਧਰ ਕੋਈ ਛੱਡ ਦੇ, ਕਾਲੀ ਪੂਛ ਵਾਲੀ।
ਉਹ ਸਭ ਤੇ ਛੱਡ ਗਲਤ ਜਗਾ ਦੇ ਘੁੰਮੇ।
ਮੈਂ ਬਲਬ ਜਗਾ ਬਣਾ। ਜਗ ਪਏ, ਜਗ ਪਏ, ਜਗ ਪਏ, ਜਗ ਪਏ। ਬਾਈ ਨੂੰ ਆਪਾਂ ਰੋਜ਼ ਲੈ ਕੇ ਚੱਲਾਂਗੇ ਨਾ, ਥੋੜਾ ਥੋੜਾ ਟਾਈਮ। ਜੇ ਤੜਕੇ ਪੱਠੇ ਲੈਣਗੇ ਉਦੋਂ ਲੈ ਗਏ ਨਾ। ਚੱਕੋ ਜੀ, ਗਏ ਕਬੂਤਰ ਵੀ ਸਾਰੇ ਅੰਦਰ। ਆ ਦੋ ਬੱਚੇ। ਓਏ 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 ਓਏ,
ਹਮ ਹਲਾ ਪਚਾ ਹੌਲੀ ਤੇ ਲਾ ਲਾ, ਹੁਣ ਤੂੰ ਮਗਰ ਲੱਗਾ ਤੇ
ਹਾਂ, ਹੌਲੀ ਨਹੀਂ, ਹੌਲੀ ਲੱਤਾਂ
ਹੌਲੀ ਲਾਉਂਦਾ ਨਾ ਇਹ, ਹਨਾ?
ਇਹ ਨੀ ਲਾਉਣੀ, ਇਹ ਲੱਤ ਜਿਹਦੇ ਨਿਕਲ ਗਈ ਉੱਤੇ ਹੌਲੀ ਲਾਇਆ ਕਰਨੇ ਆ।
ਹਾਂ,
ਇਹੋ ਜਿਹਾ
ਖੁੱਲਾ ਵਾ।
ਐ ਵੇਲੇ ਖੁੱਲਾ
ਲਓ ਜੀ ਮਿੱਤਰੋ, ਬਹਿ ਗਿਆ।
ਹਾਈ ਸਵਾਈ ਨਿਕਲ ਜਾਣਾ ਇਹਨੇ।
ਆ ਵੀ ਹਰਮਨ।
ਹਾਂ, ਇਹ ਵੀ
ਐ ਨਹੀਂ ਨਿਕਲਦਾ।
ਇਸਕੋ ਵੀ ਤਾੜ ਦੇ। ਛਾ ਅੱਖਾ ਹਰੀ ਪੂਛ ਕਰਤੀ ਇਹਦੀ ਜੀ।
ਕੱਲ ਨੂੰ ਬੈਠ ਗੁਲਾਬੀ ਕਰਕੇ ਛੱਡ ਦਈਏ ਇਹਨੂੰ।
ਕਿਹਨੂੰ? ਨਹੀਂ ਨਹੀਂ, ਹਰੀ ਪੂਛ ਬਹੁਤ ਆ।
ਕੱਲਾ ਲਵੇੜਨਾ ਨਹੀਂ।
ਹੋਰ ਲਬੇੜਨਾ ਥੋੜੀ ਆਪਾਂ।
ਉਹ ਉੱਡ ਗਿਆ ਇੱਕ। ਲਓ ਜੀ, ਤੀਰੇ ਵਾਲਾ ਵੀ ਆ ਗਿਆ ਮਿੱਤਰਾ।
ਆ ਚੱਕ ਦੇ, ਇੱਧਰ ਆਏ।
ਲਓ ਜੀ, ਆਹ ਫੇਰ ਛਤਰੀ ਖੜੀ ਹੋ ਗਈ।
ਹੋਰ ਕਰ ਦੇ ਕੰਮ
ਕਰਦੇ ਕਰਦੇ ਕਰ ਦੇਗਾ ਹੋਰ।
ਕਰਦੇ।
ਚੱਕੋ ਜੀ, ਗਏ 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 ਗਏ, ਦੋ ਰਹਿ ਗਏ, ਗਏ, ਇੱਕ ਰਹਿ ਗਿਆ, ਗਿਆ ਇਹ ਵੀ।
ਓਕੇ ਹੋਊਗਾ ਰਿਪੋਰਟਾਂ ਜੀ। ਇਹਨਾਂ ਨੂੰ ਉਤਾਰ ਦੇ।
ਇਹ ਖੁੱਲ੍ਹਾ ਹੀ ਆ।
ਨਹੀਂ ਨਹੀਂ, ਬੱਧੇ ਬੱਧੇ ਵੀ। ਇੱਧਰ ਪਿੰਜਰੇ ਰੱਖ ਲਿਆ, ਇੱਥੇ ਰੱਖ। ਫੜ ਲੈ ਇਹਨੂੰ।
ਆ ਓਏ ਪੁੰਜ।
ਪੂਛ ਨਾ ਪੱਟ ਪੁੱਟ ਦੇਵੀਂ।
ਡੰਡੀ ਵਾਲੀ ਦਾ ਇਧਰ
ਇੱਕ ਦੀ ਪੱਟਤੀ ਸੀ ਪੂਛ ਪਿਛਲੀ ਵਾਰੀ ਇਹਨੇ, ਬਾਈ ਛੱਡਣੀ ਸੀ ਕਬੂਤਰੀ, ਪੂਛ ਹੀ ਪੱਟਤੀ ਇਹਨੇ।
ਹਾਂ
ਉੱਡਣ ਲੱਗ ਗਈ ਬਹੁਤ।
ਹਾਂ, ਉਹ ਉਦੋਂ ਵੀ ਜ਼ਿਆਦਾ ਉੱਡਣ ਲੱਗ ਪਈ। ਓਏ ਉੱਡਦੀ ਤਾਂ ਪਹਿਲੇ ਬਹੁਤ ਸੀਗੀ, ਇਹਨੇ ਪੂਛ ਪੱਟਤੀ ਖੁੱਡੇ ਜੀ, ਉਹ ਉਦੋਂ ਵੀ ਜ਼ਿਆਦਾ ਉੱਡਣ ਲੱਗ ਪਈ ਉਹ।
ਹਾਂ, ਉੱਡੇ ਵੀ ਜ਼ਿਆਦੇ, ਉਦੋਂ ਵੀ ਜ਼ੋਰ ਲਾਉਣ ਲੱਗ ਗਈ।
ਪਰ ਝਾੜ ਪੈ ਗਈ ਉਹ ਨਾ, ਫਿਰ ਛੱਡੀ ਨਹੀਂ ਗਈ, ਛੱਡਣੀ ਸੀ ਉਹ।
ਕਬੂਤਰ ਆ ਇਹ।
ਕਬੂਤਰੀ ਆ।
ਦੇਖੀ ਰੇ
ਰਾਤ ਨੂੰ ਗਿੜਦਾ ਪਾਈ ਫਿਰਿਆ।
ਆਹੋ ਕਰਕੇ ਪਾਣੀ ਲਾਈਏ ਇਹਨਾਂ ਨੂੰ।
ਪਾਣੀ ਲਾਈਏ ਇਹਨਾਂ ਨੇ ਇਹਨਾਂ ਨੂੰ। ਕਿੰਨੇ ਕਿੰਨੇ ਐਮਐਲ ਲਾ ਦਈਏ?
20 20
ਕੱਲ੍ਹ ਨੂੰ ਆਪਾਂ ਪੀਲਾ ਪਾਣੀ ਵੀ ਦੇਣਾ ਕਬੂਤਰਾਂ ਨੂੰ।
ਸਾਰਿਆਂ ਨੂੰ
ਜਰਾਬ ਦੇਣਾ, ਜਰਾਬ ਹੈ।
ਕਿਉਂ ਵੀ ਜਿਹੜਾ ਮੰਨ ਕੇ ਚੱਲ ਵੀ ਹੁਣ ਇਹਨਾਂ ਚ ਨਹੀਂ ਛੱਡਣਾ, ਵੀ ਜਿਹਨੂੰ ਰੈਸਟ ਦਵਾਉਣੀ ਉਹਨੂੰ ਤਾਂ ਪਾਣੀ ਦੀ ਕੋਈ ਲੋੜ ਨਹੀਂ ਹੈ ਨਾ।
ਹਾਂ ਨਹੀਂ, ਉਹਨੂੰ ਚੰਗਾ ਯਾਰ ਦੇ, ਮਤਲਬ ਤੜਕੇ ਸਾਫ਼ ਹੋ ਜਾਂਦਾ ਉਹ ਸਹੀ।
ਦੇਣਾ ਦੇਣਾ ਹਜਮ ਹੋ ਜਾਂਦਾ। ਹਾਂ, ਫਿਰ ਉਹ ਸਿੱਧੀ ਟਰੈਕਟ ਨਹੀਂ ਹੁੰਦੀ,
ਤੇ ਜਿਹਦੇ
ਤੇ ਜੇ ਨਾ ਤਾਂ ਮੁੜ ਕੇ ਉਵੇਂ ਪਿਆ ਰਹੂਗਾ ਪਾ।
ਉਵੇਂ ਹੀ ਰੱਖ ਲੈਂਦਾ।
ਜਿਹਦੇ ਦਾਣੇ ਵਿੱਚ ਰਹਿਣ ਉਹਨੂੰ ਕੀ ਹੁੰਦਾ?
ਉਹ ਗਰਮੀ ਪੈ ਜਾਂਦੀ ਫਿਰ, ਆਪਾਂ ਦਾਣੇ ਸਣੇ ਛੱਡਤਾ, ਗਰਮੀ ਪੈ ਜਾਣੀ ਕਬੂਤਰ, ਬਾਅਦ ਚ ਨਹੀਂ ਉੱਡਣਾ ਨੇ।
ਹਾਂ
ਜੇ ਜ਼ੋਰ ਲਾ ਕੇ ਆ ਗਿਆ ਨਾ ਦਾਣੇ ਸਣੇ,
ਹੈਂ
ਇਹਨੂੰ ਕਹੀਦਾ
ਹਾਂ
ਗਰਮੀ ਪੈ ਜਾਂਦੀ ਕਬੂਤਰ ਦੇ।
ਪਾਣੀ ਨਿੱਤ ਦੇਣਾ ਚਾਹੀਦਾ।
ਪਾਣੀ ਨਾ ਦੇਣਾ ਸੀ।
ਹਾਂ, ਮਤਲਬ ਇਹਨਾਂ ਲੀਵਰ ਵੀ ਸਹੀ ਰਹਿੰਦਾ ਯਾਰ। ਤੇ ਆਪਾਂ ਵੀ ਜ਼ਿਆਦਾ ਪਾਣੀ ਪੀਂਦੇ ਹਾਂ ਨਾ, ਗਰਮੀ ਆ।
ਹਜਮ ਰਹਿੰਦੇ ਆ।
ਹਾਂ ਮੈਂ ਤਾਂ ਬਹੁਤ ਪੀਂਦੇ
ਹਾਂ।
ਹਾਂ, ਤੇ ਰਾਤ ਨੂੰ ਇਹਨਾਂ ਨੂੰ ਕਿਹੜਾ ਦੀਂਹਦਾ ਪਾਣੀ ਇਹ। ਰਾਤ ਨੂੰ ਆਪਾਂ ਲਾਈਟਾਂ ਹੀ ਬੰਦ ਕਰ ਦਿੰਦੇ ਹਾਂ, ਰਾਤ ਨੂੰ ਬੈਠਾ ਰਹਿਣਾ ਇਹਨਾਂ ਨੇ। ਜੇ ਪਾਣੀ ਦਿੱਤਾ ਹੋਊਗਾ ਆਰਾਮ ਨਾਲ ਬੈਠੇ ਤਾਂ ਰਹਿਣਗੇ ਨਾ, ਨਹੀਂ ਉਵੇਂ ਸੁੱਕੇ ਪੋਟੇ ਪਏ ਰਹਿੰਦੇ ਇਹਨਾਂ ਦੇ।
ਠੀਕ ਆ,
ਵੀ ਊਂ ਸਾਰਿਆਂ ਨੂੰ ਦੇ ਦੇ ਕੇ ਕਿੱਦਾਂ ਦੇ ਦੇ?
ਜਿਹੜੇ ਜਿਹੜੇ ਉੜਦੇ ਆ।
ਉਹ ਮਤਲਬ ਜਿਹੜੇ ਜਿਹੜੇ ਉੱਡਦੇ ਆ ਉਹਨਾਂ ਨੂੰ
ਚੱਲ ਫਿਰ ਬਾਬੇ ਕੋਲ ਆਪਾਂ ਵੀ ਦੇਈਏ ਜਾ ਕੇ।
ਹੋਰ ਦੇ ਦਿਆ ਕਰੋ। ਉਹ ਵਧੀਆ ਠੀਕ ਆ, ਤੜਕੇ ਸਾਫ਼ ਹੋ ਜਾਂਦਾ ਕਬੂਤਰ।
ਹਾਂ,
ਉਹ ਮਤਲਬ ਠੰਡਾ ਰਹਿੰਦਾ ਕਬੂਤਰ ਰਾਤ ਨੂੰ ਵੀ।
ਹੁਣ ਤੂੰ ਦੱਸ ਜੇ ਦਵਾਉਣਾ ਤਾਂ ਪਾਣੀ ਪਾਣੀ
ਹੁਣ ਇਹਨਾਂ ਨੂੰ ਦੇ ਦੇ।
ਬਾਈ ਇਹਨਾਂ ਨੂੰ ਦਿੰਦੇ ਹੋਣਾ ਪਾਣੀ।
ਬੱਚੇ ਕਿੱਧਰ ਛੱਡਦੇ? ਇੱਧਰ ਹੀ
ਬੱਚੇ ਆ ਉਧਰ 5 ਨੰਬਰ ਖੁੱਡੇ 'ਚ ਆ। ਪਾਣੀ ਪੂਣੀ ਦੇ ਕੇ ਤੇ ਆਪਾਂ ਪਾਣੀ ਢੱਕ ਦਾਂਗੇ, ਕਿਉਂਕਿ ਤੜਕੇ ਨੂੰ ਜੇ ਪਾਣੀ ਪੀ ਲਿਆ ਬਿਨਾਂ ਪਾਣੀ ਆ ਸੁੱਕੇ ਕਬੂਤਰ ਉਹ ਸੁੱਜ ਜਾਣਗੇ ਨਾ। ਇਹ ਪਾਣੀ ਢੱਕ ਦਾਂਗੇ ਆਪਾਂ।
ਚਲੋ ਲਿਆ ਪਾਣੀ।
ਲਿਆਵਾਂ ਪਾਣੀ?
ਅੜ ਗਈ, ਲੈ ਚੱਲੇ ਕਬੂਤਰ ਪਰੇ।
ਨਹੀਂ ਨਹੀਂ, ਕੱਲ੍ਹ ਨੂੰ,
ਹੈਂ,
ਬੁਲਾ।
ਕੱਲ੍ਹ ਨੂੰ ਪਾਣੀ ਪੂਣੀ ਦੇ ਦਾਂਗੇ ਸਾਰੇ ਕਬੂਤਰਾਂ ਨੂੰ।
ਸਤਿ ਸ੍ਰੀ ਅਕਾਲ।
ਪਾਣੀ ਪੂਣੀ ਦੇ ਦੇ ਸਾਰੇ ਕਬੂਤਰਾਂ ਨੂੰ। ਆਪਾਂ ਹੁਣ ਚੱਲੇ ਆ ਥੱਲੇ।
ਥੱਲੇ ਨਹੀਂ ਘਰੇ।
ਹਾਂ ਚੱਲ ਆ ਜਾ।
ਬਾਏ ਬਾਏ ਕਰਦੇ,
ਬਾਏ, ਟਾਟਾ ਸਾਰਿਆਂ ਨੂੰ, okay bye, good night, good night, good night.
good night ਵੀ ਕਰਦੇ। Good night ਜੀ।
ਹਾਂ।